ਸਤਿ ਸ਼੍ਰੀ ਅਕਾਲ ਜੀ। ਸੋ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਮਾਲਵਾ ਵਲੌਗ ਚੈਨਲ ਦੇ ਉੱਤੇ। ਸੋ ਸਾਡੇ ਅੱਜ ਸਾਡੇ ਨਾਲ ਮੌਜੂਦ ਨੇ ਆਰਵੀ ਸਿੱਧੂ ਉਰਫ ਕਾਲਾ, ਮੌਕੇ ਦਾ ਮੌਜੂਦਾ ਜਿਹਨੂੰ ਸਰਪੰਚ ਵੀ ਕਹਿ ਦਿੰਦੇ ਆ।
ਉਰਫ ਕਾਲਾ। ਕਹਿ ਦਿੰਦੇ ਨਹੀਂ ਹੈਗਾ।
ਹਾਂ ਕਹਿੰਦੇ ਆ ਐ ਭੌਰ, ਵੈਸੇ ਤਾਂ ਹੈਗਾ ਸਾਡਾ ਭੌਰਕਾਸਟ ਹੀ ਆ, ਇਹ ਜ਼ਰੂਰੀ ਨਹੀਂ ਹੈਗਾ ਵੀ ਹਾਂ ਹੈਗਾ ਭੌਰਕਾਸਟ ਆ, ਪਰ ਇਹ ਜ਼ਰੂਰੀ ਨਹੀਂ ਸਾਨੂੰ ਵੀ ਅਸੀਂ ਨੇ ਇਕੱਲੀ ਇਕੱਲੀ ਜਿਹੀ ਬਣਾ ਕੇ ਕਹਿਣਾ, ਜਿਹੜਾ ਸਾਡੇ ਦਿਮਾਗ 'ਚ ਆਊਗਾ।
ਹਾਂ, ਪਰ ਐ ਨਹੀਂ ਪਤਾ ਵੀ ਲਪੇਟਿਆ ਕਿਹੜਾ ਜਾਵੇ।
ਜਿਹੜੀ ਸਾਡੂ ਅਸੀਂ ਇਹ ਨਹੀਂ ਟੌਪਿਕ ਨਹੀਂ ਲੈਤਾ ਵੀ ਅਸੀਂ ਆਹ ਮੁੱਦੇ 'ਤੇ ਗੱਲ ਕਰਨੀ ਆ, ਕਿਉਂਕਿ ਸਾਨੂੰ ਜਿਹੜੀ ਚੀਜ਼ ਵਧੀਆ ਲੱਗੀ, ਜਿਹੜੀ ਸਾਨੂੰ ਐਂ ਲੱਗੇ ਵੀ ਅੱਜ ਦੀ ਜਨਰੇਸ਼ਨ ਨੂੰ ਜਾਂ ਅੱਜ ਦੇ ਯੁੱਗ ਨੂੰ ਉਹ ਚੀਜ਼ ਪ੍ਰਭਾਵਿਤ ਕਰ ਰਹੀ ਆ, ਜਾਂ ਉਹਦੀ ਦਲਦਲ ਦੇ ਵਿੱਚ ਅੱਜ ਦੀ ਸਾਡੀ ਨੌਜਵਾਨ ਪੀੜ੍ਹੀ ਜਾਂ ਕੁਛ ਵੀ ਲਾ ਲਓ, ਉਹ ਪ- ਮਤਲਬ ਉਹਦੇ ਵਿੱਚ ਧੱਸ ਰਹੇ ਨੇ।
ਹਾਂ, ਤੁਸੀਂ ਕਮੈਂਟ ਵੀ ਕਰ ਸਕਦੇ ਹੋ ਵੀ ਆਹ ਟੌਪਿਕ ਤੇ ਗੱਲ ਕਰਿਓ।
ਹਾਂ ਹਾਂ ਜਿਸ ਹਾਂ
ਜਦੋਂ ਅਸੀਂ ਵੀਡੀਓ ਪਾਤੀ, ਤੁਸੀਂ ਸਾਨੂੰ ਸਾਨੂੰ ਕੋਈ ਚੱਕਰ ਨਹੀਂ ਹੈਗਾ, ਕੋਈ ਮਰਜ਼ੀ ਸਾਨੂੰ ਇਹਦੇ ਕੋਲ, ਸਾਨੂੰ ਕੋਈ ਚੱਕਰ ਨਹੀਂ।
ਹੂੰ
ਸਾਨੂੰ ਬਸ ਦਸ ਕਮੈਂਟ ਕਰਕੇ ਦੱਸ ਦਿਓ ਵੀ ਆਹ ਟੌਪਿਕ ਤੇ ਗੱਲ ਕਰ ਲਓ,
ਹਾਂ ਅਸੀਂ ਉਹ ਟੌਪਿਕ 'ਤੇ ਗੱਲ ਕਰ ਲਾਂਗੇ।
ਉਹ ਟੌਪਿਕ ਤੇ ਗੱਲ ਕਰ ਲਾਂਗੇ, ਕੋਈ ਚੱਕਰ ਨਹੀਂ।
ਹੂੰ
ਹੁਣ ਜਿਹੜੀ ਅਸੀਂ ਗੱਲ 'ਚ ਪੋਡਕਾਸਟ ਕਰ ਰਹੇ ਹਾਂ, ਪੋਡਕਾਸਟ ਲਾ ਲਓ, ਪੋਡਕਾਸਟ ਲਾ ਲਓ, ਇਹਦੇ ਵਿੱਚ ਐ ਨਹੀਂ ਪਤਾ ਕੌਣ ਲਪੇਟਿਆ ਜਾਵੇ, ਇਹ ਚ ਐ ਨਹੀਂ ਪਤਾ,
ਪੋਡਕਾਸਟ। ਹੂੰ ਐਂ ਤਾਂ ਸਾਡੇ ਨਾਲ ਸਾਹਮਣੇ ਬੰਦਾ ਹੈ, ਸਾਡੇ ਸਾਹਮਣੇ ਬੰਦਾ ਬੈਠਾ ਕਿੰਨੂ, ਉਹ ਸਾਡੇ ਨਾਲ ਬਕਵਾਸ ਕਰਦਾ, ਐਂ ਦੋ ਲਪੇਟਿਆ ਜਾਵੇ।
ਐ ਨਹੀਂ ਪਤਾ ਟੈਂਕੀ ਭਰ ਗਈ ਓਏ ਬਾਈ ਮਾਰੀ ਚਲੋ ਟੈਂਕੀ ਭਰ ਗਈ, ਤੇ ਐ ਨਹੀਂ ਪਤਾ ਕੋਈ ਨਸ਼ੇ ਵਾਲਾ ਲਪੇਟਿਆ ਜਾਵੇ, ਐ ਨਹੀਂ ਪਤਾ ਕੋਈ ਜਿਹੜਾ ਲਫੰਡਰਪਣੇ ਕਰਨੇ ਆਉਂਦੇ ਨੇ ਸਰਹੰਦ ਦੇ ਮੁੰਡੇ, ਉਹ ਲਪੇਟੇ ਜਾਣ।
ਕਹੇ ਟੈਂਕੀ ਭਰ ਗਈ। ਹਾਂ ਹਾਂ
ਹੁਣ ਇੱਕ ਮੈਂ ਸਵੇਰੇ ਵੀਡੀਓ ਦੇਖੀ ਸੀ ਸੁੱਖੀ ਖਿਆਲੇ ਦੀ,
ਬਲੌਗ ਬਣਾਓ ਇੱਧਰ, ਬਲੌਗ ਬਣਾ ਸਟਾਰਟ ਕਰ ਬੋਲੂ।
ਗੱਲ ਨਹੀਂ ਤਾਂ ਜ਼ੀਰੋ ਕਰਤੀ ਗੱਲ ਤਾਂ ਵਿੱਚ ਤੂੰ।
ਨਹੀਂ ਫਿਰ ਕੀ ਆ, ਫਿਰ ਕੀ ਹੁੰਦਾ, ਦੁਬਾਰਾ ਸਟਾਰਟ ਕਰ, ਬਲੌਗ ਸਟਾਰਟ ਕਰਦੇ ਇੱਧਰੋਂ।
ਤੇ ਅਸੀਂ ਕੀ ਮੈਂ ਦੇਖੀ ਵੀਡੀਓ ਸੁੱਖੀ ਖਿਆਲੇ ਦੀ, ਉਹ ਮੁੰਡੇ ਨਾਈ ਦੇ ਆਉਂਦੇ, ਭੀੜ ਹੋ ਰਹੀ ਹੁੰਦੀ ਆ, ਕਹਿੰਦੇ ਮੇਰੇ ਵਾਲ ਕੱਟ, ਮੇਰੇ ਵਾਲ ਕੱਟੋ, ਕਹਿੰਦੇ ਸੀ ਸਰਹੰਦ ਜਾਣਾ।
ਹੂੰ
ਤਾਂ ਸੁੱਖੀ ਖਿਆਲੇ ਨੇ ਵੀਡੀਓ ਬਣਾਈ ਸੀ, ਕਹਿੰਦਾ ਵੀ ਦੇਖੋ ਉਹਨਾਂ ਨੇ ਵਾਲਾਂ ਕੇਸਾਂ ਪਿੱਛੇ ਤਾਂ ਜਾਨ ਦੇਤੀ, ਤੁਸੀਂ ਕਹਿੰਦਾ ਪੈਸੇ ਦੇ ਕੇ ਵਾਲ ਕਟਵਾਈ ਜਾਂਦੇ ਹੋ। ਵੀਡੀਓ ਬਹੁਤ ਸੋਹਣੀ ਸੀ ਉਹ। ਤੇ ਇੱਕ ਗੱਲ
ਇਹ ਬਾਈ ਇੱਕ ਗੱਲ ਦੱਸੋ ਮੈਨੂੰ ਹਨਾ, ਜਿਵੇਂ ਆਪਾਂ ਪਹਿਲਾਂ ਹੁਣ ਤਾਂ ਨਹੀਂ ਪਤਾ ਲੱਗਦਾ ਵੀ ਐਤਕੀ ਤਾਂ ਜਾਣਗੇ ਸਰਹੰਦ, ਵੀ ਹੁਣ ਨਹੀਂ ਵੀ ਕਿਵੇਂ ਕਰ ਰਹੇ ਵੀ ਵਾਲ ਕਟਾ ਰਹੇ ਨਾ। ਪਹਿਲਾਂ ਅਸਲ ਖਬਰਾਂ ਬਹੁਤ ਸੁਣਦੇ ਹੁੰਦੇ ਸੀਗੇ ਵੀ ਜਦੋਂ ਨਵੀਂ ਜਨਰੇਸ਼ਨ ਸਰਹੰਦ ਜਾਂਦੀ ਨਾ, ਜਦੋਂ ਵਾਲ ਕਟਾ ਕੇ ਤੇ ਵਾਲ ਵੂਲ ਕਟਾ ਕੇ ਜਮਾਂ ਐ ਸੇਵ ਕਰਾ ਕੇ ਜਮਾਂ ਮਤਲਬ ਕਿ ਆਪਦੇ ਆਪ ਨੂੰ ਸੋਹਣੇ ਕਹਾ ਕੇ ਬਣ ਕੇ ਉੱਥੇ ਜਾਂਦੇ, ਫਿਰ ਟਰੈਕਟਰਾਂ ਦੇ ਰੇਸਾਂ ਲਾ ਕੇ ਇੱਕ ਦੂਜੇ ਨਾਲ ਭੱਜਦੇ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਹੁਣ?
ਉਹਦਾ ਦੇਖੋ, ਉਹ ਸਰਦਾ ਨਹੀਂ ਹੈਗੀ ਉਹ।
ਮਤਲਬ ਉਹਦਾ ਫਰਕ ਪਿਆ ਕਿ ਨਾ ਕੋਈ ਫਰਕ ਪਿਆ?
ਹੁਣ ਸਾਰੇ ਉੱਥੇ ਜਾਂਦੇ ਨੇ ਹੁੱਲੜਬਾਜੀ ਕਰਨ।
ਅੱਛਾ
ਹੁਣ ਮੈਨੂੰ ਐਂ ਦੱਸੋ, ਟਰੈਕਟਰ ਤੇ ਜਾਂਦੇ ਨੇ, ਵੱਡੇ ਵੱਡੇ ਬਕਸੇ ਲਾ ਕੇ, ਫੁੱਲ ਆਵਾਜ਼ਾਂ ਕਰਕੇ ਇੱਕ ਦੂਜੇ ਨਾਲ ਰੇਸ ਲਾਉਂਦੇ ਨੇ, ਹਨਾ, ਕਿਸੇ ਦਾ ਐਕਸੀਡੈਂਟ ਹੋ ਜਾਏ ਰੱਬ ਨਾ ਕਰੇ, ਤੇ ਟਰਾਲੀ ਦੇ ਵਿੱਚ ਨੌਜਵਾਨ ਬੈਠੇ ਹੁੰਦੇ ਨੇ ਮੁੰਡੇ, ਵੀ ਉਹ ਬੁੜੀਆਂ ਹੋਣ ਵਿੱਚ, ਨਹੀਂ ਪਤਾ ਬੁੜੀਆਂ ਵੀ ਹੋਣ, ਐਕਸੀਡੈਂਟ ਹੋ ਜੇ, ਰੱਬ ਨਾ ਕਰੇ, ਕੋਈ ਟਰੈਕਟਰ ਹੈਗਾ ਕਿਸੇ ਗੱਡੀ ਤੇ ਚੜ੍ਹ ਗਿਆ, ਗੱਡੀ ਦਾ ਕੀ ਮਾਜਨਾ, ਮਰੂਤੀ ਦਾ, ਜੀਪ ਕਾਰ ਦਾ, ਹੈ ਨਾ, ਕੀ ਮਾਜਨਾ ਹੈਗਾ ਟਰੈਕਟਰ ਮੂਹਰੇ, ਐਡੇ ਐਡੇ ਟਾਇਰ ਪਾਏ ਨੇ।
ਹਾਂਜੀ ਹੂੰ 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 ਹਾਂ ਹੂੰ
ਤੁਸੀਂ ਜਾਓ ਸਰਦਾ ਨਾਲ ਜਾਓ, ਸਹਿਜ ਮਤੇ ਨਾਲ ਜਾਓ, ਗੁਰਬਾਣੀ ਲਾ ਲਓ ਬੂਫਰਾਂ ਤੇ, ਚਲੋ ਵਧੀਆ ਗੱਲ ਲਾ ਲੈਂਦੇ ਹੋ।
ਹੂੰ। ਨਹੀਂ, ਪਰ ਇਹ ਹੁੰਦਾ ਨਾ ਮਤਲਬ ਗ- ਲਾ ਕੇ ਜਾਂਦੇ ਨੇ ਬ- ਵਧੀਆ ਵੱਡੇ ਵੱਡੇ ਸਪੀਕਰਾਂ ਦੇ ਗਾਣੇ ਲਾ ਕੇ ਜਾਂਦੇ ਨੇ, ਪਰ ਇਹ ਮੈਨੂੰ ਇਹ ਨਹੀਂ ਲੱਗਦਾ ਵੀ ਸ਼ਰਧਾ ਨਾਲ ਜਾਂਦੇ ਹੋਣ, ਕਿਉਂਕਿ ਦੇਖੋ ਉਹ ਜਿਹੜੇ ਸ਼ਹਾਦਤ ਤੇ ਸਫ਼ਰ ਆ, ਉਹ ਸਾਹਿਬਜ਼ਾਦਿਆਂ ਨੂੰ ਸਮਰਪਿਤ ਆ ਨਾ ਸਾਰਾ, ਸਾਡੇ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਨਾਂ ਦੇ ਪਰਿਵਾਰ ਨੂੰ ਸਮਰਪਿਤ, ਕਿਉਂਕਿ ਉਹ ਸਦੀਵੀ ਵਿਛੋੜਾ ਜਦੋਂ ਚਲੋ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਸ਼ਹਾਦਤ ਹੋਈ ਸੀ ਉਹਨਾਂ ਦੀ, ਪਰ ਅਸੀਂ ਉਹਨਾਂ ਨੂੰ ਯਾਦ ਕਰਨ ਜਾਂਦੇ, ਉਹਨਾਂ ਦੀ ਯਾਦ 'ਚ ਚਲੋ ਲੰਗਰ ਲਾਉਂਦੇ, ਚੰਗੀ ਗੱਲ ਹੈ।
ਸੋਗ ਦੇ ਦਿਨ ਨੇ ਇਹ, ਹੁੱਲੜਬਾਜ਼ੀਆਂ ਕਰਨੇ ਜਾਂਦੇ ਨੇ।
ਹਾਂ ਹਾਂ, ਵੀ ਚਲੋ ਉਹਨਾਂ ਦੀ ਯਾਦ ਦੇ ਵਿੱਚ ਲੰਗਰ ਲਾਉਂਦੇ ਆਪਾਂ।
ਓਏ ਨਿਕਲਿਆ ਫੋਨ ਚੋਂ। ਇੱਕ ਆ ਫੋਨ, ਫੋਨਾਂ ਨੇ ਬਹੁਤ ਨੁਕਸਾਨ ਕਰਿਆ।
ਹਾਂ, ਇਹ ਬਹੁਤ ਨੁਕਸਾਨ ਕਰ ਰਹੇ ਨੇ ਹੁਣ।
ਇਹ ਫੋਨਾਂ ਨੇ ਸਾਥੋਂ ਗਰਾਊਂਡ ਖੋਲੇ। ਹਾਂ, ਐਪਲ ਦੇ ਨੇ ਕੋਈ ਸਾਰਿਆਂ ਨਹੀਂ,
ਹੂੰ, ਵਿੱਚ ਐਂਡਰਾਇਡ ਵੀ ਨੇ।
ਜਵਾਕ ਖੋਲੇ ਗਰਾਊਂਡਾਂ ਤੋਂ, ਗਰਾਊਂਡ ਸੁੰਨੇ ਪਏ ਨੇ, ਘਾਹ ਹੋ ਰਿਹਾ, ਬੁਈਆਂ ਹੋ ਰਹੀਆਂ, ਅੱਕ ਹੋ ਰਹੇ ਨੇ।
ਅੱਛਾ। ਨਹੀਂ ਚਲੋ ਇਹ ਤਾਂ ਚਲ ਇਹ ਤਾਂ ਛੱਡੋ, ਹੁਣ ਜਿਵੇਂ ਆਪਾਂ ਗੱਲ ਕਰ ਰਹੇ ਸੀ ਸ਼ਹਾਦਤ ਤੇ ਸਫ਼ਰ, ਸਫਰੇ ਸਾਹ ਸਦੀਵੀ ਵਿਛੋੜਾ ਸੀ, ਪਰ ਇਹ ਹੈ ਨਾ ਮਤਲਬ ਆਪਾਂ ਉਹਨਾਂ ਨੂੰ ਜਾਂਦੇ ਹਾਂ, ਆਪਣਾ ਫਰਜ਼ ਇਹ ਬਣਦਾ ਕਿ ਚਲੋ ਆਪਾਂ ਜਾਂਦੇ ਹਾਂ, ਆਪਾਂ ਕੋਈ ਵਾਹਿਗੁਰੂ ਉਹਨਾਂ ਨੂੰ ਯਾਦ ਕਰਦੇ ਜੇ ਆਪਾਂ, ਪਰ ਆਪਾਂ ਉਹ ਨਹੀਂ ਹੈਗਾ ਝੰਡੇ ਲਾ ਕੇ ਆਪਾਂ ਗਾਣੇ ਲਾ ਕੇ ਬਸ ਯਾਦ ਨਹੀਂ ਕਰਦੇ ਵੀ ਰੇਸਾਂ ਜਾਂਦੇ ਹਾਂ ਵੀ ਅਸੀਂ ਲੰਗਰ ਲਾ ਕੇ ਆਉਂਦੇ
ਖੁਸ਼ੀ ਨਾਲ ਜਾਂਦੇ ਆ, ਉਹ ਸੋਗ ਦੇ ਦਿਨ ਚੱਲਦੇ ਹੁੰਦੇ ਨੇ ਇਹ।
ਹੂੰ।
ਕਈ ਥਾਵਾਂ ਦੇ ਉੱਤੇ ਮੈਂ ਦੇਖਿਆ ਜਿੰਨਾ ਚਿਰ ਆਪਣੇ ਚੱਲਦੇ ਨੇ ਨਾ ਦਿਨ ਚੱਲਦੇ ਨੇ ਬਾਬਿਆਂ ਦੇ, ਥੱਲੇ ਪੈਂਦੇ ਨੇ ਉਹ, ਬੈੱਡ ਤੇ ਜਾਂ ਮੰਜੇ ਤੇ ਨਹੀਂ ਪੈਂਦੇ, ਉਹ ਥੱਲੇ ਬੈੱਡ ਗੱਦੇ ਲਾ ਕੇ ਥੱਲੇ ਪੈਂਦੇ ਨੇ ਉਹਨੇ ਦਿਨ, ਜਿੰਨਾ ਚਿਰ ਆਪਣੇ ਬਾਬਿਆਂ ਦੇ ਦਿਨ ਚੱਲਦੇ ਆ।
ਹਾਂ ਜੀ। ਹੂੰ ਹੂੰ। ਹਾਂ ਜੀ।
ਇਹ ਦਿਨ ਨੇ ਸੋਗ ਦੇ, ਤੇ ਅਸੀਂ ਉੱਥੇ ਜਾਂਦੇ ਆਂਗੇ, ਲਲਕਰੇ ਮਾਰਦੇ, ਰੇਸਾਂ ਕਰਦੇ ਇੱਕ ਦੂਜੇ ਨਾਲੋਂ,
ਹੂੰ।
ਪਿਸਟਲ ਫੜਾ ਦੇ ਉਹਨੂੰ,
ਨਹੀਂ ਵੈਸੇ ਹੁਣ ਤਾਂ ਇਹ ਲੱਗਦਾ ਵੀ ਹੁਣ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ, ਕਿਉਂਕਿ ਪਹਿਲਾਂ ਆਮ ਸੁਣਦੇ ਸੀ ਜਦੋਂ ਜਾਂਦੇ ਸੀ ਵੀ ਟਰੈਕਟਰਾਂ 'ਤੇ ਰੇਸਾਂ ਰੂਸਾਂ ਲਾਉਂਦੇ, ਐਕਸੀਡੈਂਟ ਵੀ ਹੁੰਦੇ, ਮਰ ਵੀ ਜਾਂਦੇ ਸੀਗੇ, ਪਰ ਹੁਣ ਇਹ ਵੀ ਚਲੋ ਹੁਣ ਮੈਨੂੰ ਇਹ ਲੱਗਦਾ ਕੁਝ ਹੱਦ ਤੱਕ ਫਰਕ ਪੈ ਗਿਆ ਹੁਣ।
ਫਰਕ ਪੈ ਜੇ ਵਧੀਆ ਗੱਲ ਆ, ਕਿਉਂਕਿ ਕੋਈ ਖੁਸ਼ੀ ਦਾ ਦਿਨ ਹੋਵੇ ਨਾ ਵਧੀਆ ਲੱਗਦਾ, ਆਪਾਂ ਜਾਂਦੇ ਰੇਸਾਂ ਕਰਦੇ, ਲਲਕਰੇ ਮਾਰਦੇ।
ਹੂੰ।
ਇਹ ਦਿਨ ਸੋਗ ਦੇ ਚੱਲਦੇ ਆ।
ਨਹੀਂ ਹੁਣ ਇਹਨੂੰ ਲੱਗਦਾ ਹੁਣ ਦੀ ਜਿਹੜੀ ਹੁਣ ਵਾਲੀ ਨਵੀਂ ਜਨਰੇਸ਼ਨ, ਹੁਣ ਤਾਂ ਚਲੋ ਨੌਲੇਜ ਹੋ ਗਈ ਇਹਨਾਂ ਨੂੰ, ਹੁਣ ਤਾਂ ਸ਼ਰਧਾ ਨਾਲ ਜਾਂਦੇ ਆ, ਮੈਨੂੰ ਇਹ ਲੱਗਦਾ।
ਹੁਣ ਮੈਂ ਇੱਕ ਵਾਰ ਮਾਛੀਵਾੜੇ ਗਿਆ ਹੋਇਆ ਸੀ, ਉੱਥੇ ਨਾ ਸਪਲੈਂਡਰ ਮੋਟਰਸਾਈਕਲ ਦੇ ਤੋਂ ਸਲੈਂਸਰ ਲਾ ਕੇ ਉਹਨਾਂ ਨੇ ਫੁਰ ਫੁਰ ਕਰਦੇ ਫਿਰਨਾ, ਉਹ ਆਪਣੇ ਨਿਹੰਗ ਸਿੰਘਾਂ ਨੇ ਘੇਰ ਲਏ, ਫਿਰ ਉਹਨਾਂ ਦੇ ਬਹੁਤ ਪਰੇਡ ਕਰੀ।
ਸਹੀ। ਹੂੰ। ਇਹ ਮੈਨੂੰ ਲੱਗਦਾ ਪਿੱਛੇ ਵੀਡੀਓ ਵੀ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਸ਼ਾਇਦ, ਐਂ ਨਹੀਂ ਪਤਾ ਵੀ ਪਿਛਲੇ ਸਾਲ ਸੀ।
ਹੋਈ ਕਈ ਹੋਈਆਂ ਨੇ, ਮੈਂ ਜਿਹੜਾ ਦੇਖਿਆ ਉਹ ਵੀਡੀਓ ਨਹੀਂ ਵਾਇਰਲ ਹੋਈ, ਉਹਨਾਂ ਦਾ ਅਸੀਂ ਤਾਂ ਮੱਥਾ ਟੇਕਣ ਜਾਂਦੇ ਸੀਗੇ।
ਅੱਛਾ।
ਹਾਂ, ਉਦੋਂ ਦੇਖਿਆ ਮੈਂ, ਅਸੀਂ ਤੁਰੇ ਜਾਂਦੇ ਸੀਗੇ ਉੱਥੋਂ
ਫਾਲਤੂ ਪਾਸ ਨਹੀਂ ਕਰਨੀ ਫਾਲਤੂ ਮਾਸਟਰ।
ਕੱਟੀ।